ਹੁਣ ਜਿਹਦੇ ਜੀ ਕਰਦਾ ਜਥੇਦਾਰ ਨੂੰ ਲਾਹ ਦਿੰਦੇ ਨੇ, ਜਦੋਂ ਜੀ ਕਰਦਾ ਲਿਫਾਫਿਆਂ 'ਚ ਕੱਢ ਕੇ ਫਲਾਨਾ ਲਾਤਾ। ਦੇਖੋ, ਮੈਂ ਕਹਿਣਾ ਵੀ ਇਹ ਹੁਣ ਜਾਣਬੁੱਝ ਕੇ ਜਿਹੜੀ ਸਰਕਾਰ ਆ ਆਪਣੇ ਬਾਦਲ ਕਾ ਲਾਣਾ, ਇਹ ਜਾਣਬੁੱਝ ਕੇ ਜਥੇਦਾਰ ਨੂੰ ਉਹਦੀ ਕਿਰਦਾਰ ਕੁਸ਼ੀ ਕਰ ਰਹੇ ਨੇ।
ਜੀ
ਉਹਨੂੰ ਲਾਂਭੇ ਕਰਨਾ ਚਾਹੁੰਦੇ ਸੀ, ਉਹ ਹੋ ਗਿਆ, ਕਰਤਾ ਉਹਨੂੰ।
ਬਿਲਕੁਲ। ਹੂੰ
ਆਹੀ ਪੱਲੇ ਦੱਲੇ ਆਏ ਤੇ ਇਹਨਾਂ ਦੇ ਹੋਰ ਕੱਖ ਨਹੀਂ ਹੈਗਾ ਬਾਦਲ ਕੇ ਲਾਣੇ ਦੇ। ਮੈਂ ਤਾਂ ਇਹਨਾਂ ਨੂੰ ਲੱਖ ਲਾਹਨਤ ਪਾਉਣਾ ਸਾਰੇ ਬਾਦਲ ਟੋਲੇ ਨੂੰ। ਇਹਨਾਂ ਦੀ ਜ਼ਮੀਰ ਖਤਮ ਹੋ ਗਈ ਆ, ਇਹ ਗੁਰੂ ਘਰੋਂ ਭ੍ਰਿਸ਼ਟੇ ਗਏ ਨੇ। ਭਾਈ ਹਰਪ੍ਰੀਤ ਸਿੰਘ ਦੀ ਗੱਲ ਕਰੀਏ ਤੇ ਅੱਜ ਉਹਦੇ ਉੱਤੇ ਉਹਦੇ ਸਾਲੀ ਦੇ ਨਾਲ ਨਜਾਇਜ਼ ਸੰਬੰਧ ਜਾਂ ਹੋਰ, ਇਹ ਬਿਲਕੁਲ ਕਿਰਦਾਰ ਕੁਸ਼ੀ ਆ। ਇਹ ਬਾਰਾਂ ਤੇਰਾਂ ਸਾਲਾਂ ਪਹਿਲਾਂ ਦੀ ਗੱਲ ਕਰਦੇ ਨੇ। ਜਦੋਂ ਭਾਈ ਹਰਪ੍ਰੀਤ ਸਿੰਘ ਨੂੰ ਜਥੇਦਾਰ ਲਾਇਆ ਗਿਆ, ਉਦੋਂ ਕਿਉਂ ਨਹੀਂ ਉਹ ਬੋਲਿਆ? ਉਦੋਂ ਹੀ ਉਹਨੇ ਰੌਲਾ ਪਾਉਣਾ ਸੀ ਵੀ ਇਹ ਬੰਦਾ ਜਥੇਦਾਰੀ ਦੇ ਲਾਇਕ ਨਹੀਂ ਹੈਗਾ। ਇਹ ਸਾਰਾ ਕੁਝ ਬਾਦਲ ਦੇ ਇਸ਼ਾਰਿਆਂ ਦੇ ਵਲਟੋਹੇ ਵਰਗੇ ਜਿਹੜੇ ਸਿਰੇ ਦੇ ਨਕਾਰ ਬੰਦੇ ਨੇ। ਇੱਕ ਮਨਜੀਤ ਸਿੰਘ ਗਿਆਨੀ ਜੀ, ਮਨਜੀਤ ਸਿੰਘ ਜਥੇਦਾਰ ਤਖਤ ਦਾ ਸੀ ਉਹ ਵੀ, ਤੇ ਜਿੰਨਾ ਚਿਰ ਤਾਂ ਇਹਨਾਂ ਦੀ ਉਹ ਕਰਦਾ ਰਿਹਾ ਓਨਾ ਚਿਰ ਤਾਂ ਬਹੁਤ ਖੁਸ਼ ਸੀ।
ਹੂੰ ਹੂੰ
ਜਦੋਂ ਬਾਦਲ ਨੇ ਨੂੰ ਇਹਨਾਂ ਨੇ ਘੇਰੇ 'ਚ ਲੈ ਲਿਆ, ਉਹ ਨੇ ਲੁੱਕ ਕੇ ਅੰਦਰ ਜਾਨ ਬਚਾਈ, ਉਹ 'ਤੇ ਹਮਲਾ ਵੀ ਕੀਤਾ ਇਹਨਾਂ ਨੇ। ਜਿਹੜਾ ਜਥੇਦਾਰ ਇਹਨਾਂ ਦੇ ਪਾਜ ਖੋਲ੍ਹਣ ਲੱਗ ਜੇ, ਸੱਚ 'ਤੇ ਖੜ੍ਹ ਜੇ, ਫਿਰ ਉਹਨੂੰ ਇਹ ਹੱਥ ਦਰਜੇ ਤੱਕ ਇਹਨਾਂ ਨੇ ਜਿਹੜਾ ਹੈਗਾ ਨੀਵਾਂ ਦਿਖਾਇਆ। ਸ਼੍ਰੋਮਣੀ ਕਮੇਟੀ 'ਤੇ ਆਰ ਐਸ ਐਸ ਦਾ ਕਬਜ਼ਾ, ਇਹ ਬਾਦਲ ਕਾ ਲਾਣਾ ਸਾਰਾ R S S B J P ਦੇ ਪਿਆਦੇ ਨੇ। ਸਾਡੇ ਨਾਲ ਇਹਨਾਂ ਨੇ ਇਹ ਇਹ ਕੁਛ ਤਾਂ ਕਰਨਾ, ਫਿਰ ਉਹਨਾਂ ਨੇ ਸਖਤ ਸਟੈਂਡ ਲੈਣਾ ਸੀ, ਹੋਰ ਸਖਤ ਲੈਣਾ ਸੀ। ਇਹਨਾਂ ਨੂੰ ਪੰਥ ਵਿੱਚੋਂ ਛੇਕਿਆ ਕਿਉਂ ਨਹੀਂ ਉਹਨਾਂ ਨੇ? ਜੋ ਸਰਬੱਤ ਖਾਲਸਾ ਹੋਇਆ ਉਸ ਟਾਈਮ ਦੇ ਛੇਕੇ ਹੋਏ ਨੇ, ਇਹਨਾਂ ਨੂੰ ਤਨਖਾਹੀਆ ਉਸ ਵੇਲੇ ਕਰਾਰ ਦਿੱਤਾ, ਇਹਨੂੰ ਪੰਥ ਦੇ ਵਿੱਚ ਛੇਕਤਾ ਸੀ। ਇਹ ਵੀ ਪੰਥ ਛੇਕਣੇ ਚਾਹੀਦੇ ਸੀ ਕਿ ਸਾਰੇ ਜਿਹੜੇ ਕਹਿੰਦੇ ਸੀ ਅਕਾਲੀ ਦਲ ਤੋਂ ਬਿਨਾਂ ਹੋਰ ਕੋਈ ਪੰਥ ਦੀਆਂ ਗੱਲ ਹੀ ਨਹੀਂ ਕਰਦਾ। ਇਹਨਾਂ ਨੇ ਅਕਾਲੀ ਦਲ ਨੂੰ ਤਾਂ ਤਲਾਂਜਲੀ ਉਸ ਨਹੀਂ ਸੀ ਦੇ ਦਿੱਤੀ ਸੀ ਜਦੋਂ ਕਿਹਾ ਸੀ ਇਹ ਪੰਜਾਬੀ ਪਾਰਟੀ ਆ।
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦੇ ਉੱਤੇ ਟਿੱਪਣੀਆਂ ਕਰਨੀਆਂ ਬੜੀਆਂ ਸੌਖੀਆਂ ਹੋਈਆਂ ਪਈਆਂ ਨੇ। ਹਰ ਕੋਈ ਕਿਸੇ ਨਾ ਕਿਸੇ ਤਰ੍ਹਾਂ ਦੀ ਟਿੱਪਣੀ ਕਰ ਰਿਹਾ ਹੈ, ਕਿਸੇ ਦੇ ਕਿਰਦਾਰ ਨੂੰ ਲੈ ਕੇ ਕਰ ਰਿਹਾ ਹੈ, ਕਿਸੇ ਦੀ ਚਰਿੱਤਰ ਨੂੰ ਲੈ ਕੇ ਕਰ ਰਿਹਾ। ਬੀਤੇ ਦਿਨਾਂ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਟਿੱਪਣੀ ਹੋਈ ਕਿਰਦਾਰ ਨੂੰ ਲੈ ਕੇ, ਕਹਿੰਦੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨਾਂ ਦਾ ਚਰਿੱਤਰ ਜਿਹੜਾ ਚਰਿੱਤਰਹੀਣ ਕੀਤਾ ਜਾ ਰਿਹਾ, ਸਾਲੀ ਦੇ ਨਾਲ ਨਜਾਇਜ਼ ਸੰਬੰਧਾਂ ਦੀਆਂ ਇਸ ਤਰੀਕੇ ਨਾਲ ਚੀਜ਼ਾਂ ਦੱਸੀਆਂ ਜਾ ਰਹੀਆਂ ਨੇ। ਪਰ ਸੱਚਾਈ ਕੀ ਹੈ? ਇਹ ਵਾਕਈ ਕਿਰਦਾਰ ਕੁਸ਼ੀ ਹੈ ਜਾਂ ਫਿਰ ਵਾਕਈ ਸੱਚਾਈ ਹੈ? ਹਜੇ ਤਾਂ ਜਾਂਚ ਹੋਣੀ ਹੈ, ਇਹਦੇ ਪਿੱਛੇ ਕੀ ਚੀਜ਼ਾਂ ਨੇ ਇਹ ਸਾਹਮਣੇ ਆਉਣਗੀਆਂ, ਉਸ ਤੋਂ ਬਾਅਦ ਇਸ ਦੇ ਉੱਤੇ ਟਿੱਪਣੀ ਕੀਤੀ ਜਾ ਸਕਦੀ ਹੈ। ਹੋਰ ਵੀ ਬੜੀਆਂ ਗੱਲਾਂ ਗੱਲਾਂ ਨੇ, ਇਸ ਉੱਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਜੀ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਸ਼ਲ ਮੀਡੀਆ ਦੇ ਉੱਤੇ ਆਏ ਦਿਨ ਕੋਈ ਨਾ ਕੋਈ ਨਵਾਂ ਟੌਪਿਕ ਹੁੰਦਾ ਏ। ਹੁਣ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਇਹ ਸਵਾਲ ਹੋ ਰਹੇ ਨੇ, ਹਾਲਾਂਕਿ ਉਹਨਾਂ ਨੂੰ ਹਟਾ ਦਿੱਤਾ ਗਿਆ, ਕਿਸੇ ਵੀ ਮੀਟਿੰਗ ਜਾਂ ਕਿਸੇ ਵੀ ਚੀਜ਼ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਮੰਨਦੇ ਹੋ? ਵਾਕਈ ਕਿਰਦਾਰ ਕੁਸ਼ੀ ਹੈ ਜਾਂ ਇਸ ਦੇ ਪਿੱਛੇ ਵਾਕਈ ਸੱਚਾਈ ਹੋ ਸਕਦੀ ਹੈ, ਉਹਨਾਂ ਦੀਆਂ ਕੁਝ ਗਲਤ ਚੀਜ਼ਾਂ ਹੋਣਗੀਆਂ?
ਦੇਖੋ, ਗਿਆਨੀ ਹਰਪ੍ਰੀਤ ਸਿੰਘ ਦੀ ਇਹ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਆ।
ਹੂੰ
ਜੋ ਪਿਛਲੇ ਦਿਨੀ ਤੁਸੀਂ ਸਾਰਾ ਕੁਝ ਦੇਖਿਆ, ਬਾਦਲ ਕਿਆਂ ਨੂੰ ਤਨਖਾਹਾਂ ਲੱਗੀਆਂ, ਉੱਥੇ ਸਾਰਾ ਕੁਝ ਇਹਨਾਂ ਤੋਂ ਮਨਵਾਇਆ, ਉਹ ਸਾਰਾ ਜਥੇਦਾਰ ਹਰਦੀਪ ਸਿੰਘ ਨੇ ਹੀ ਕੀਤਾ, ਹਰ ਹਰਪ੍ਰੀਤ ਸਿੰਘ ਜੀ ਨੇ।
ਹੂੰ ਹੂੰ ਹੂੰ
ਅਤੇ ਉਸ ਤੋਂ ਪਹਿਲਾਂ ਬਲਟੋਹਾ ਵੀ ਜਿਹੜਾ ਸੀਗਾ ਹਰਪ੍ਰੀਤ ਸਿੰਘ ਨਾਲ ਭਿੜਦਾ ਰਿਹਾ
ਹੂੰ
ਅਤੇ ਉਹਨੂੰ ਵੀ ਬਹੁਤ ਲਾਹਨਤਾਂ ਪਈਆਂ।
ਹੂੰ
ਦੇਖੋ, ਮੈਂ ਕਹਿਣਾ ਵੀ ਇਹ ਹੁਣ ਜਾਣਬੁੱਝ ਕੇ ਜਿਹੜੀ ਸਰਕਾਰ ਆ ਆਪਣੇ ਬਾਦਲ ਕਾ ਲਾਣਾ, ਇਹ ਜਾਣਬੁੱਝ ਕੇ ਜਥੇਦਾਰ ਨੂੰ ਉਹਦੀ ਕਿਰਦਾਰ ਕੁਸ਼ੀ ਕਰ ਰਹੇ ਨੇ, ਉਹਨੂੰ ਲਾਂਭੇ ਕਰਨਾ ਚਾਹੁੰਦੇ ਸੀ, ਉਹ ਹੋ ਗਿਆ, ਕਰਤਾ ਉਹਨੂੰ।
ਜੀ ਬਿਲਕੁਲ। ਹੂੰ
ਆਹੀ ਪੱਲੇ ਦੱਲੇ ਆਏ ਤੇ ਇਹਨਾਂ ਦੇ ਹੋਰ ਕੱਖ ਨਹੀਂ ਹੈਗਾ ਬਾਦਲ ਕੇ ਲਾਣੇ ਦੇ। ਮੈਂ ਤਾਂ ਇਹਨਾਂ ਨੂੰ ਲੱਖ ਲਾਹਨਤ ਪਾਉਣਾ ਸਾਰੇ ਬਾਦਲ ਟੋਲੇ ਨੂੰ, ਸਣੇ ਬਾਦਲ ਕਿਆਂ ਨੂੰ।
ਹੂੰ ਹੂੰ
ਇਹਨਾਂ ਦੀ ਜ਼ਮੀਰ ਖਤਮ ਹੋ ਗਈ ਆ, ਇਹ ਗੁਰੂ ਕੋਲੋਂ ਭ੍ਰਿਸ਼ਟੇ ਗਏ ਨੇ।
ਹੂੰ
ਜਿਹੜਾ ਕੋਈ ਇਹ ਕੰਮ ਕਰਦੇ ਨੇ ਆਪਦੀ ਜਾਣੇ ਤਾਂ ਬਹੁਤ ਵਧੀਆ ਕਰਦੇ ਨੇ ਵੀ ਅਸੀਂ ਬਹੁਤ ਮਾਰਕਾ ਮਾਰਤਾ, ਪਰ ਉਹ ਇਹਨਾਂ ਦੇ ਪੁਲ- ਉਲਟ ਹੀ ਜਾਂਦਾ।
ਹੂੰ
ਇਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਆ, ਇਹਨਾਂ ਨੇ ਨਿਹੱਥੇ ਸਿੰਘਾਂ ਦੇ ਗੋਲੀ ਚਲਾ ਕੇ ਇਹਨਾਂ ਨੂੰ ਮਾਰਿਆ, ਇਹਨਾਂ ਨੇ ਬਹੁਤ ਸਾਰਾ ਕੁਛ ਕੀਤਾ ਪੰਥ ਦੇ।
ਹੂੰ
ਬਾਰ-ਬਾਰ ਇਹਨਾਂ ਨੇ ਪੰਥ ਦੀ ਸੁ- ਪਿੱਠ ਦੇ ਵਿੱਚ ਛੁਰੇ ਮਾਰੇ ਨੇ। ਪੰਥ ਸਭ ਕੁਝ ਜਾਣਦਾ, ਜਿਹੜੇ ਲੋਕ ਨੇ ਸਾਰਾ ਕੁਝ ਜਾਣਦੇ ਨੇ, ਇਹਨਾਂ ਨੂੰ ਮੂੰਹ ਨਹੀਂ ਲਾਉਣਗੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਹਨਾਂ ਨੇ ਦੁਬਾਰੇ ਆਉਣਾ ਨਹੀਂ ਹੈਗਾ, ਨਾ ਇਹਨਾਂ ਨੂੰ ਲੋਕਾਂ ਨੇ ਕੋਈ ਵੋਟ ਪਾਉਣੀ ਆ।
ਹੂੰ ਹੂੰ
ਹੁਣ ਤੁਸੀਂ ਦੇਖ ਲਓ, ਹੁਣ ਵੀ ਚੋਣਾਂ ਚੱਲ ਹੀ ਰਹੀਆਂ ਨੇ, ਕੱਲ੍ਹ ਨੂੰ ਇਲੈਕਸ਼ਨ ਆ, ਅਤੇ ਇਹ ਤੋਂ ਪਹਿਲਾਂ ਵੀ ਲੋਕ ਸਭਾ ਦੇ ਵਿੱਚ ਇਹਨਾਂ ਦਾ ਕੀ ਹਾਲ ਹੋਇਆ, ਵਿਧਾਨ ਸਭਾ ਦੇ ਵਿੱਚ ਵੀ ਕੀ ਹਾਲ ਹੋਇਆ ਇਹਨਾਂ ਦਾ, ਲੋਕਾਂ ਨੇ ਮੂੰਹ ਨਹੀਂ ਲਾਇਆ।
ਹੂੰ ਹੂੰ
ਜਿਹੜੀ ਕਹਿੰਦੇ ਸੀ ਅਕਾਲੀ ਦਲ ਤੋਂ ਬਿਨਾਂ ਹੋਰ ਕੋਈ ਪੰਥ ਦੀਆਂ ਗੱਲ ਹੀ ਨਹੀਂ ਕਰਦਾ, ਇਹਨਾਂ ਨੇ ਅਕਾਲੀ ਦਲ ਨੂੰ ਤਾਂ ਤਲਾਂਜਲੀ ਉਸ ਦਿਨ ਹੀ ਦੇ ਦਿੱਤੀ ਸੀ ਜਦੋਂ ਕਿਹਾ ਸੀ ਇਹ ਪੰਜਾਬੀ ਪਾਰਟੀ ਆ।
ਹੂੰ
ਫਿਰ ਕਿਹੜੇ ਮੂੰਹ ਨਾਲ ਕਹਿੰਦੇ ਨੇ ਅਕਾਲੀ ਦਲ ਪੰਜਾਬੀ ਪਾਰਟੀ ਦੇ ਤੌਰ 'ਤੇ ਇਹਨਾਂ ਦਾ ਹੈਗਾ ਸੀ, ਉਹਦੇ ਵਿੱਚ ਕੇਸ ਵੀ ਚੱਲਦਾ ਵੀ ਇਹ ਦੱਸੇ ਵੀ ਪੰਜਾਬੀ ਪਾਰਟੀ ਜਾਂ ਅਕਾਲੀ ਦਲ ਆ।
ਹੂੰ ਹੂੰ
ਇਹਨਾਂ ਨੇ ਬਹੁਤ ਕੁਛ ਕਰਿਆ ਹੋਇਆ, ਇਹਨਾਂ ਨੇ ਬਹੁਤ ਜਿਹੜਾ ਹੈਗਾ ਪੰਥ ਦੇ ਨਾਲ ਵਧੀਕੀਆਂ ਕਰੀਆਂ ਨੇ, ਨੌਜਵਾਨਾਂ ਨੂੰ ਮਾਰਿਆ ਅਤੇ ਉਹਨਾਂ ਨੂੰ ਅਹੁਦੇ ਦਿੱਤੇ ਨੇ ਜਿਨ੍ਹਾਂ ਨੇ ਪੰਥ ਦਾ ਨੁਕਸਾਨ ਕੀਤਾ।
ਹੂੰ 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 ਹੂੰ
ਅਤੇ ਜੇ ਹੁਣ ਭਾਈ ਹਰਪ੍ਰੀਤ ਸਿੰਘ ਦੀ ਗੱਲ ਕਰੀਏ ਅਤੇ ਅੱਜ ਉਹਦੇ ਉੱਤੇ ਉਹਦੇ ਸਾਲੀ ਦੇ ਨਾਲ ਨਜਾਇਜ਼ ਸੰਬੰਧ ਜਾਂ ਹੋਰ, ਇਹ ਬਿਲਕੁਲ ਕਿਰਦਾਰ ਕੁਸ਼ੀ ਆ ਜਥੇਦਾਰ ਸਾਹਿਬ ਦੀ, ਕਿਉਂਕਿ ਅੱਜ ਵੀ ਉਹ ਉਹਨਾਂ ਦੇ ਹੋਰ ਕੋਈ ਮੋਹਰਾ ਹੈ ਨਹੀਂ, ਉਹਨਾਂ ਕੋਲੇ ਆਹੀ ਮੋਹਰਾ ਸੀ ਇੱਕ।
ਹੂੰ ਹੂੰ ਹੂੰ
ਅਤੇ ਜਿਹੜਾ ਉਹਦਾ ਸਾਢੂ 'ਤੇ ਇਲਜ਼ਾਮ ਲਾਉਂਦਾ, ਜਦੋਂ ਜਥੇਦਾਰ ਸੀ ਇਹ ਪਹਿਲਾਂ ਹੈੱਡ ਗ੍ਰੰਥੀ ਸੀ, ਜਦੋਂ ਇਹਨੂੰ ਜਥੇਦਾਰ ਬਣਾਇਆ ਗਿਆ, ਇਹ ਬਾਰਾਂ ਤੇਰਾਂ ਸਾਲਾਂ ਪਹਿਲਾਂ ਦੀ ਗੱਲ ਕਰਦੇ ਨੇ, ਜਦੋਂ ਭਾਈ ਹਰਪ੍ਰੀਤ ਸਿੰਘ ਨੂੰ ਜਥੇਦਾਰ ਲਾਇਆ ਗਿਆ ਉਦੋਂ ਕਿਉਂ ਨਹੀਂ ਉਹ ਬੋਲਿਆ?
ਹੂੰ ਹੂੰ ਹੂੰ
ਉਦੋਂ ਹੀ ਉਹਨੇ ਰੌਲਾ ਪਾਉਣਾ ਸੀ ਵੀ ਇਹ ਬੰਦਾ ਜਥੇਦਾਰੀ ਦੇ ਲਾਇਕ ਨਹੀਂ ਹੈਗਾ।
ਹੂੰ
ਉਦੋਂ ਕਿਉਂ ਚੁੱਪ ਰਿਹਾ?
ਹੂੰ
ਹੁਣੀ ਕਿਉਂ ਸਾਰਾ ਕੁਛ ਆਇਆ? ਇਹ ਸਾਰਾ ਕੁਛ ਬਾਦਲ ਦੇ ਇਸ਼ਾਰਿਆਂ ਦੇ ਬਲਟੋਹੇ ਵਰਗੇ ਜਿਹੜੇ ਸਿਰੇ ਦੇ ਨਕਾਰ ਬੰਦੇ ਨੇ, ਉਹਨਾਂ ਦੇ ਉਹਨਾਂ ਨੇ ਇਹ ਸਾਰਾ ਕੁਛ ਕਰ ਰਹੇ ਨੇ।
ਤੁਹਾਨੂੰ ਕਿਉਂ ਅਜਿਹਾ ਲੱਗਦਾ ਕਿ ਉਹ ਕਰਵਾ ਰਹੇ ਨੇ? ਕੀ ਪਤਾ ਇਸ ਦੇ ਵਿੱਚ ਕੋਈ ਸੱਚਾਈ ਹੋਵੇ ਤਾਂ ਹੀ ਸਾਹਮਣੇ ਆਏ ਹੋਣ। ਉਹਦਾ ਸਾਂਢੂ ਜਿਹੜੇ ਹੈਗੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ, ਉਹਨਾਂ ਦਾ ਸਾਂਢੂ ਜੈਸੇ ਉਹਨਾਂ ਗੱਲਾਂ ਰੱਖ ਰਹੇ ਨੇ, ਇੰਟਰਵਿਊਜ਼ ਦੇ ਰਹੇ ਨੇ, ਕੋਈ ਦਮ ਹੋਏਗਾ ਗੱਲ ਦੇ ਵਿੱਚ, ਸੱਚਾਈ ਹੋਏਗੀ, ਇਸ ਤਰੀਕੇ ਨਾਲ ਲੱਗ ਰਹੇ ਨੇ।
ਫਿਰ ਮੈਂ ਐਂ ਕਹਿਣਾ ਵੀ ਉਹ ਉਦੋਂ ਕਿਉਂ ਨਹੀਂ ਬੋਲੇ? ਹੁਣ ਮੈਂ ਹੋਰ ਕੀ ਕਹਿ ਰਿਹਾ ਤੁਹਾਨੂੰ?
ਉਦੋਂ ਤਾਂ ਉਹਨਾਂ ਨੂੰ ਕੀ ਕੀ ਪਤਾ ਕੋਈ ਡਰ ਹੋਵੇ ਤਾਂ ਨਹੀਂ ਬੋਲੇ ਹੋਣੇ।
ਕਾਹਦਾ ਹੁਣ ਕਾਹਦਾ ਡਰ ਹੈ? ਹੁਣ ਹੁਣ ਕੀ ਡਰ ਚੱਕਿਆ ਗਿਆ ਉਹ?
ਹੂੰ
ਸਿਰਫ ਇਹ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਹੈਗਾ ਉਹਨਾਂ ਨੂੰ ਬਦਨਾਮ ਕਰਨ ਦੀਆਂ ਚਾਲਾਂ ਨੇ, ਕੁਛ ਨਹੀਂ ਹੈ, ਬੱਲੇ ਦੱਲੇ ਕੱਖ ਨਹੀਂ ਹੈਗਾ।
ਹੂੰ ਹੂੰ
ਚਲੋ ਦੇਖੋ, ਇਹਦੇ ਵਿੱਚ ਕੋਈ ਤਾਂ ਸੱਚਾ ਹੈਗਾ ਉਹਨਾਂ ਚੋਂ, ਇੱਕ ਝੂਠਾ।
ਹੂੰ ਹੂੰ
ਗੁਰੂ ਸਾਹਿਬ ਨੇ ਜੇ ਚਲੋ ਮਹਾਰਾਜ ਆਪੀ ਨਿਤਾਰਾ ਕਰੂਗਾ, ਉਹ ਵੀ ਹਜ਼ੂਰੀ 'ਚ ਖੜ੍ਹੇ ਨੇ ਗਿਆਨੀ ਹਰ ਹਰਪ੍ਰੀਤ ਸਿੰਘ ਉਹ ਵੀ ਗੁਰੂ ਸਾਹਿਬ ਦੀ ਹਜ਼ੂਰੀ 'ਚੋਂ ਕਹਿ ਰਹੇ ਨੇ।
ਜੀ,
ਉਹ ਵੀ
ਉਹਨਾਂ ਨੇ ਤਾਂ ਕਿਹਾ, ਹਜ਼ੂਰੀ ਦੇ ਵਿੱਚ ਖੜ੍ਹ ਕੇ ਕਿਹਾ ਕਿ ਜੇ ਅਜਿਹੀ ਕੋਈ ਗੱਲ ਹੋਵੇ, ਮੇਰੀ ਸਾਲੀ ਦੇ ਨਾਲ ਕੋਈ ਸਬੰਧ ਹੋਣ, ਨਜਾਇਜ਼ ਸਬੰਧ ਹੋਣ, ਇਸ ਤਰੀਕੇ ਦੀ ਗੱਲ ਹੋਵੇ, ਮੇਰਾ ਪਰਿਵਾਰ ਦਾ ਗਰਕ ਹੋ ਜਾਵੇ, ਕੁਛ ਵੀ ਨਾ ਰਵੇ। ਉਹਨਾਂ ਨੇ ਤੇ ਇਹ ਗੱਲ ਕਹੀ ਹੈ, ਗੁਰੂ ਦੀ ਹਜ਼ੂਰੀ ਦੇ ਵਿੱਚ ਕਹੀ ਹੈ।
ਫਿਰ ਦੇਖੋ ਉਹੀ ਗੱਲ ਆ ਨਾ, ਫਿਰ ਗੁਰੂ ਦੇਖੂਗਾ, ਗੁਰੂ ਤਾਂ ਜਾਣਦਾ ਨਾ ਸਾਰਾ ਕੁਛ, ਬੰਦੇ ਨਹੀਂ ਜਾਣਦੇ, ਗੁਰੂ ਤਾਂ ਜਾਣਦਾ।
ਹੂੰ ਹੂੰ
ਇਸ ਕਰਕੇ ਜਿਹੜਾ ਬਾਦਲ ਟੋਲਾ ਜਦੋਂ ਕੋਈ ਇਹਨਾਂ ਦੀ ਗੱਲ ਮੰਨਦਾ, ਉਹਨੂੰ ਤਾਂ ਫਿਰ ਹਾਥੀ ਤੇ ਚੜ੍ਹਾ ਦਿੰਦੇ ਨੇ, ਫਿਰ ਉਹਨੂੰ ਜਥੇਦਾਰੀਆਂ ਦੇ ਦਿੰਦੇ ਨੇ।
ਹੂੰ
ਜਿਹੜਾ ਜਥੇਦਾਰ ਇਹਨਾਂ ਦੇ ਪਾਜ ਖੋਲ੍ਹਣ ਲੱਗ ਜੇ, ਸੱਚ ਤੇ ਖੜ੍ਹ ਜੇ, ਫਿਰ ਉਹਨੂੰ ਇਹ ਹੱਥ ਦਰਜੇ ਤੱਕ ਇਹਨਾਂ ਨੇ ਜਿਹੜਾ ਹੈਗਾ ਨੀਵਾਂ ਦਿਖਾਇਆ।
ਹੂੰ ਹੂੰ ਹੂੰ
ਅਤੇ ਗਿਆਨੀ ਜਥੇਦਾਰ ਇੱਕ ਕੇਵਲ ਸਿੰਘ ਹੋਇਆ, ਇੱਕ ਮਨਜੀਤ ਸਿੰਘ, ਗਿਆਨੀ ਮਨਜੀਤ ਸਿੰਘ ਜਥੇਦਾਰ ਤਖਤ ਦਾ ਸੀ ਉਹ ਵੀ।
ਹੂੰ
ਅਤੇ ਜਿੰਨਾ ਚਿਰ ਤਾਂ ਇਹਨਾਂ ਦੀ ਉਹ ਕਰਦਾ ਰਿਹਾ, ਓਨਾ ਚਿਰ ਤਾਂ ਬਹੁਤ ਖੁਸ਼ ਸੀ।
ਹੂੰ
ਜਦੋਂ ਬਾਦਲ ਨੇ ਨੂੰ ਇਹਨਾਂ ਨੇ ਘੇਰੇ 'ਚ ਲੈ ਲਿਆ, ਉਹ ਨੇ ਲੁੱਕ ਕੇ ਅੰਦਰ ਜਾਨ ਬਚਾਈ, ਉਹ 'ਤੇ ਹਮਲਾ ਵੀ ਕੀਤਾ ਇਹਨਾਂ ਨੇ, ਇਹਨਾਂ ਲੋਕਾਂ ਨੇ ਉਹ 'ਤੇ ਹਮਲਾ ਵੀ ਕੀਤਾ, ਉਹਨੇ ਲੁੱਕ ਕੇ ਅੰਦਰ ਜਾਨ ਬਚਾਈ ਸੀ।
ਹੂੰ ਹੂੰ
ਅਤੇ ਆਹ ਕਿਰਦਾਰ ਆ ਇਹਨਾਂ ਲੋਕਾਂ ਦਾ। ਜਥੇਦਾਰੀਆਂ ਜਿਹੜੀਆਂ ਨੇ ਇਹ ਸਿਲੈਕਸ਼ਨ ਦੇ ਨਾਲ ਹੋਣੀ ਚਾਹੀਦੀ ਆ, ਇਲੈਕਸ਼ਨ ਦੇ ਨਾਲ ਨਹੀਂ।
ਹੂੰ
ਅਤੇ ਹੁਣ ਜਿਹਦੇ ਜੀਅ ਕਰਦਾ ਜਥੇਦਾਰ ਨੂੰ ਲਾਹ ਦਿੰਦੇ ਨੇ, ਜਦੋਂ ਜੀਅ ਕਰਦਾ ਲਿਫਾਫਿਆਂ 'ਚ ਕੱਢ ਕੇ ਫਲਾਨਾ ਲਾਤਾ, ਹੁਣ ਉਹਦੀਆਂ ਵਾਪਸ ਲੈ ਲਈਆਂ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ, ਹੁਣ ਹੋਰ ਕਿਸੇ ਨੂੰ ਐਕਟਿੰਗ ਜਥੇਦਾਰ ਲਾਤਾ।
ਹੂੰ ਜਗਤਾਰ ਸਿੰਘ ਜੀ।
ਦੇਖੋ ਇਸ ਤਰ੍ਹਾਂ ਕਰਕੇ ਇਹ ਜਿਹੜੇ ਇਹਨਾਂ ਦੇ ਹੱਥ ਦੇ ਵਿੱਚ ਹੈ, ਇਹ ਜਿਹੜੀ ਜਥੇਦਾਰ ਦੀ ਚੋਣ ਆ ਉਹ ਸਿਲੈਕਸ਼ਨ ਨਾਲ ਹੋਵੇ ਅਤੇ ਕਿਸੇ ਮਾਰ ਥੱਲੇ ਨਹੀਂ ਆਉਣਾ ਚਾਹੀਦਾ ਜਥੇਦਾਰ।
ਹੂੰ
ਅੱਜ ਸ਼੍ਰੋਮਣੀ ਕਮੇਟੀ ਜਿਹੜਾ ਉਹਦਾ ਬੇੜਾ ਗਰਕ ਹੋਇਆ ਪਿਆ, ਸ਼੍ਰੋਮਣੀ ਕਮੇਟੀ 'ਤੇ ਆਰ ਐਸ ਐਸ ਦਾ ਕਬਜ਼ਾ, ਇਹ ਬਾਦਲ ਕਾ ਲਾਣਾ ਸਾਰਾ R S S B J P ਦੇ ਪਿਆਦੇ ਨੇ।
ਹੂੰ ਹੂੰ
ਇਹ ਹੁਣ ਉਹਨੂੰ ਦੱਸਦੇ ਨੇ ਵੀ ਇਹ ਬੀਜੇਪੀ ਦਾ, ਬੀਜੇਪੀ ਦਾ ਤਾਂ ਇਹ ਇਹਨਾਂ ਨੇ ਉਹ ਤਾਂ ਕਹਿੰਦੇ ਸਾਡੇ ਪਤੀ ਪਤਨੀਆਂ ਦਾ ਰਿਸ਼ਤਾ ਗਾ, ਸਾਡਾ ਨੌ ਮਾਸ ਦਾ ਰਿਸ਼ਤਾ, ਗੱਲਾਂ ਕਰਦੇ ਨੇ, ਇਲੈਕਸ਼ਨਾਂ ਇਕੱਠੇ ਲੜਦੇ ਰਹੇ, ਸਰਕਾਰਾਂ ਇਕੱਠੀਆਂ ਬਣਾਈਆਂ।
ਹੂੰ ਹੂੰ ਹੂੰ
ਅਤੇ ਫਿਰ ਹੁਣ ਦੱਸੋ ਵੀ ਬੀਜੇਪੀ ਦਾ ਕੌਣ ਪਿਆਦਾ? ਇਹੀ ਨੇ ਇਹਨਾਂ ਨੇ ਜਿਹਨੇ ਨਸਲਕੁਸ਼ੀ ਕੀਤੀ, ਸਾਰਾ ਕੁਛ ਇਹਨਾਂ ਨੇ ਕਰਾਇਆ, ਹੱਥ ਖੜ੍ਹੇ ਕਰਕੇ ਇਹ ਨਿਕਲਿਆ, ਇਹ ਇੰਨੇ ਮੁੰਡੇ ਸ਼ਹੀਦ ਕਰਾਏ, ਫਿਰ ਇਹਨਾਂ ਨੇ ਸਿੱਖੀ ਦਾ ਬਹੁਤ ਘਾਣ ਕਰਾਇਆ।
ਹੂੰ
ਕਿਹੜਾ ਸਭ ਕੁਛ ਲੋਕ ਜਾਣਦੇ ਨੇ, ਸਾਰਾ ਕੁਛ ਸੋਸ਼ਲ ਮੀਡੀਆ ਦੇ ਉੱਤੇ ਹੈਗਾ। ਅਤੇ ਲੋਕ ਹੁਣ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਬਿਲਕੁਲ। ਦੂਜੇ ਪਾਸੇ ਜਦੋਂ ਫੈਸਲਾ ਹੋਇਆ ਸੀ ਤਖਤ ਸਾਹਿਬਾਨ ਦਾ, ਤੁਸੀਂ ਵੀ ਇਸ ਦੇ ਉੱਤੇ ਸਵਾਲ ਚੁੱਕਿਆ ਸੀ ਕਿ ਫੈਸਲਾ ਜਿਹੜਾ ਹੈ ਸਖਤ ਨਹੀਂ ਹੈਗਾ, ਇਹਨਾਂ ਨੇ ਜੋ ਕੁਝ ਕੀਤਾ ਇਸ ਤਰੀਕੇ ਦੇ ਨਾਲ।
ਤੁਸੀਂ ਇਹ ਵੀ ਸਵਾਲ ਸੀਗਾ ਤੁਹਾਡਾ ਕਿ ਜਥੇਦਾਰਾਂ ਨੇ ਸਖਤ ਫੈਸਲਾ ਨਹੀਂ ਲਿਆ। ਹੁਣ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਹਮਾਇਤ ਕਰ ਰਹੇ ਹੋ, ਉਹਨਾਂ ਨੂੰ ਕਹਿ ਰਹੇ ਹੋ ਕਿ ਵੀ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਜੇ ਫੈਸਲਾ ਸਖਤ ਨਹੀਂ ਲਿਆ ਜਾਂ ਕੋਈ ਗੱਲਾਂ ਨਹੀਂ ਹੋਈਆਂ ਉਸ ਵੇਲੇ, ਤੇ ਫਿਰ ਉਹ ਕਿਰਦਾਰ ਕੁਸ਼ੀ ਦੂਜੀ ਧਿਰ ਕਿਵੇਂ ਕਰ ਸਕਦੀ ਉਹਨਾਂ ਦੀ, ਵੀ ਫੈਸਲਾ ਸਖਤ ਨਹੀਂ ਹੈ, ਫੈਸਲਾ ਫਿਰ ਉਹਨਾਂ ਦੇ ਹਿਸਾਬ ਨਾਲ ਹੋਇਆ ਜੇ?
ਗੱਲ ਦੇਖੋ ਇਹ ਆ ਵੀ ਜਿਹੜੇ ਜਥੇਦਾਰ ਹਰਪ੍ਰੀਤ ਸਿੰਘ ਨੇ ਜੋ ਉਹਨਾਂ ਨੇ ਕਹਾਇਆ ਸਾਰਾ ਕੁਝ ਹਾਂ ਜਾਂ ਨਾ, ਉਹ ਹਰਪ੍ਰੀਤ ਸਿੰਘ ਹੀ ਕਰ ਗਿਆ। ਬਾਕੀ ਜਦੋਂ ਹਰਪ੍ਰੀਤ ਸਿੰਘ ਹੁਣਾਂ ਨੇ ਢਿੱਲ ਵਰਤੀ ਆ ਜਥੇਦਾਰਾਂ ਨੇ, ਜਦੋਂ ਉਹਨਾਂ ਨੂੰ ਪਤਾ ਵੀ ਸਾਨੂੰ ਲਾਉਣਗੇ ਤਾਂ ਹੈਗੇ ਇਹ, ਸਾਡੇ ਨਾਲ ਇਹਨਾਂ ਨੇ ਇਹ ਇਹ ਕੁਛ ਤਾਂ ਕਰਨਾ, ਫਿਰ ਉਹਨਾਂ ਨੇ ਸਖਤ ਸਟੈਂਡ ਲੈਣਾ ਸੀ, ਹੋਰ ਸਖਤ ਲੈਣਾ ਸੀ। ਇਹਨਾਂ ਨੂੰ ਪੰਥ ਵਿੱਚੋਂ ਛੇਕਿਆ ਕਿਉਂ ਨਹੀਂ ਉਹਨਾਂ ਨੇ? ਜੋ ਸਰਬੱਤ ਖਾਲਸਾ ਹੋਇਆ ਉਸ ਟਾਈਮ ਦੇ ਛੇਕੇ ਹੋਏ ਨੇ, ਇਹਨਾਂ ਨੂੰ ਤਨਖਾਹੀਆ ਉਸ ਵੇਲੇ ਕਰਾਰ ਦਿੱਤਾ, ਇਹਨੂੰ ਪੰਥ ਦੇ ਵਿੱਚ ਛੇਕਤਾ ਸੀ। ਇਹ ਵੀ ਪੰਥ ਛੇਕਣੇ ਚਾਹੀਦੇ ਸੀਗੇ ਸਾਰੇ। ਅਤੇ ਦਸ ਘੱਟ ਤੋਂ ਘੱਟ ਦਸ ਪੰਦਰਾਂ ਸਾਲ ਇਹਨਾਂ ਨੂੰ ਜਿਹੜੀ ਇਲੈਕਸ਼ਨ ਲੜਨ 'ਤੇ ਇਹਨਾਂ ਦੇ ਜਿਹੜਾ ਹੈਗਾ ਪਾਬੰਦੀ ਲੱਗਣੀ ਚਾਹੀਦੀ, ਨਾ ਇਹਨਾਂ ਦਾ ਪਰਿਵਾਰ ਦਾ ਮੈਂਬਰ ਨਾ ਇਹ ਆਪ ਲੜਨ, ਇਹੋ ਜਿਹੇ ਫੈਸਲੇ ਲੈਣੇ ਚਾਹੀਦੇ ਸੀ। ਅਤੇ ਉਹ ਇਹ ਢਿੱਲ ਵਰਤੀ ਗਈ ਅਤੇ ਤੁਹਾਡੇ ਸਾਹਮਣੇ ਸਾਰਾ ਕੁਝ। ਜਦੋਂ ਕੋਈ ਇਹਨਾਂ ਦੇ ਪੱਖ ਦੀ ਗੱਲ ਕਰਦਾ ਉਹ ਜਥੇਦਾਰ ਸਹੀ ਆ, ਜਿਹੜਾ ਸਟੈਂਡ ਲੈ ਲਵੇ ਅਤੇ ਉਹ ਗਲਤ ਹੋ ਜਾਂਦਾ।
ਹੂੰ
ਕਿੰਨੇ ਜਥੇਦਾਰਾਂ ਦੀ ਇਹਨਾਂ ਨੇ ਕਿਰਦਾਰ ਕੁਸ਼ੀ ਕੀਤੀ ਹੈ, ਕਿੰਨੇ ਜਥੇਦਾਰਾਂ ਨੂੰ ਇਹਨਾਂ ਨੇ ਹਾਥੀ 'ਤੇ ਚੜ੍ਹਾ ਕੇ ਗਧੇ 'ਤੇ ਬਿਠਾਇਆ, ਕਿੰਨੇ ਜ ਕਿੰਨੇ ਦਿਨਾਂ ਦੀ ਸਾਰਾ ਕੁਝ ਤੁਹਾਡੇ ਸਾਹਮਣੇ ਹੁੰਦਾ ਹੀ ਰਿਹਾ, ਤੋਰਦੇ ਰਹੇ ਨੇ।
ਹੂੰ
ਜਿਹੜਾ ਕੋਈ ਇਹਨਾਂ ਦੀ ਗੱਲ ਕਰਦਾ ਉਹ ਇਹਨਾਂ ਦਾ ਚਾਪਲੂਸ ਹੋ ਜਾਂਦਾ।
ਹੂੰ
ਹੁਣ ਮੈਂ ਜਿਹੜੇ ਜਿਹੜੇ ਦੂਜੇ ਜਥੇਦਾਰ ਨੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜਦੋਂ ਪਹਿਲਾਂ ਗਿਆਨੀ ਹਰਪ੍ਰੀਤ ਸਾਹਿਬ ਥੋੜ੍ਹਾ ਚਿਰ ਹੀ ਹੋਇਆ, ਜਦੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਐਂ ਕਰ ਕੱਢ ਦਾਂਗੇ ਇਹਨੂੰ, ਅਸਤੀਫਾ ਬਾਰੇ ਗੱਲ ਚੱਲੀ ਸੀ, ਉਦੋਂ ਕਹਿੰਦੇ ਸੀ ਜਥੇਦਾਰ ਨੇ ਰਘਬੀਰ ਸਿੰਘ ਨੇ ਕਿਹਾ ਸੀ ਵੀ ਅਸੀਂ ਸਾਰੇ ਜਥੇਦਾਰ ਅਸਤੀਫਾ ਦੇਵਾਂਗੇ, ਅਤੇ ਹੁਣ ਉਹਨਾਂ ਨੂੰ ਬਿੱਲੀ ਛਿੱਕ ਗਈ।
ਜੀ, ਹੂੰ ਹੂੰ
ਹੁਣ ਵੀ ਉਹੀ ਹਰਪ੍ਰੀਤ ਸਿੰਘ ਆ। ਹੁਣ ਕਿਸੇ ਨੇ ਬੋਲਿਆ, ਕਿਤੇ ਸਾਹ ਨਿਕਲਿਆ?
ਹੂੰ
ਹੁਣ ਕਿਉਂ ਨਹੀਂ ਬੋਲਿਆ? ਹੁਣ ਕਿਉਂ ਨਹੀਂ ਬਿਆਨ ਦਿੱਤਾ ਵੀ ਅਸੀਂ ਵੀ ਅਸਤੀਫੇ ਦਿੰਦੇ ਹਾਂ, ਦੇਣ ਅਸਤੀਫੇ?
ਹੂੰ
ਉਹ ਸਾਰੇ ਬਾਦਲਾਂ ਦੇ ਜਿਹੜੇ ਹੈਗੇ ਥੱਲੇ ਦੱਬੇ ਗਏ, ਉਹ ਇਸ ਕਰਕੇ ਉਹ ਕੋਈ ਨਹੀਂ ਬੋਲਦਾ। ਜਿਹੜਾ ਬੋਲੂਗਾ ਉਹੀ ਇਹ ਉਹਨੂੰ ਰਗੜ ਦਿੰਦੇ ਨੇ, ਉਹਦੀ ਕਿਰਦਾਰ ਕੁਸ਼ੀ ਕਰਦੇ ਨੇ। ਪਹਿਲਾਂ ਵਾਲੇ ਜਥੇਦਾਰਾਂ ਨਾਲ ਵੀ ਇਹੀ ਕੁਛ ਹੋਇਆ। ਜਦ ਗਰਮ ਗਿਆਨੀ ਗੁਰਮੁਖ ਸਿੰਘ ਸੀ ਜਿਹੜੇ, ਜਦੋਂ ਉਹਨਾਂ ਨੇ ਨਾ ਮਾਫੀਨਾਮੇ ਦਿੱਤੇ ਨੇ ਅਤੇ ਫਿਰ ਉਹ ਬੋਲ ਪਿਆ ਸੀ ਉਦੋਂ ਬਾਅਦ ਵੀ ਹਾਂ ਸਭ ਧੱਕੇ ਨਾਲ ਕਰਾਇਆ, ਅਤੇ ਉਹਨੂੰ ਜਥੇਦਾਰੀ ਤੋਂ ਲਾਹ ਕੇ ਉਹ ਬਣਾਇਆ ਪਿਆ ਦਮਦਮਾ ਸਾਹਿਬ ਦਾ ਗ੍ਰੰਥੀ ਲਾਤਾ, ਅਤੇ ਉਹਨਾਂ ਨਾਲ ਨਹੀਂ ਬਣੀਆਂ। ਸਾਰਾ ਕੁਝ ਸਾਨੂੰ ਪਤਾ ਹੀ ਆ ਵੀ ਜਿਹੜੇ ਜਿਹੜੇ ਜਥੇਦਾਰ ਰਹੇ ਨੇ, ਜਿਹੜੇ ਇਹਨਾਂ ਦੇ ਹੱਕ 'ਚ ਬੋਲੇ ਨੇ ਉਹ ਕੁਛ ਸਮਾਂ ਟਿਕ ਗਏ, ਜਿਹੜੇ ਸਟੈਂਡ ਲੈਂਦੇ ਰਹੇ ਨੇ, ਪੰਥ ਦੇ ਨਾਲ ਖੜ੍ਹਦੇ ਰਹੇ ਨੇ, ਸੱਚ ਬੋਲਣ ਲੱਗ ਪਏ, ਉਹਨਾਂ ਨੂੰ ਇਹ ਨਾਲ ਨਾਲ ਲਾਹ ਕੇ ਪਰੇ ਮਾਰਦੇ ਸੀਗੇ।
ਅੱਛਾ, ਸੰਗਤ ਦਾ ਇਹ ਵੀ ਇੱਕ ਸਵਾਲ ਹੈ ਜੀ, ਕਹਿੰਦੇ ਕਿ ਜੋ ਕੁਛ ਇਹ ਕਾਰਵਾਈ ਹੋਈ ਪਿੱਛੇ ਦਿਨਾਂ ਦੇ ਵਿੱਚ, ਜਿਹੜੇ ਸਮਾਂ ਲੰਘਿਆ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਇੱਕ ਵੀਡੀਓ ਬੜੀ ਆਡੀਓ ਵਾਇਰਲ ਹੋਈ, ਜਿਸ ਦੇ ਵਿੱਚ ਉਹ ਤੈਸ਼ ਦੇ ਵਿੱਚ ਆਏ ਹੋਏ ਸੀ, ਗਾਲਾਂ ਕੱਢ ਰਹੇ ਸੀਗੇ, ਤੇ ਸੰਗਤ ਨੇ ਕਿਹਾ ਕਿ ਸਖਤ ਫੈਸਲਾ ਲੈਣਾ ਚਾਹੀਦਾ ਸੀਗਾ ਉਹਨਾਂ ਦੇ ਉੱਤੇ ਵੀ, ਉਹਨਾਂ ਨੂੰ ਤਖਤ ਦੇ ਉੱਤੇ ਜਾ ਕੇ ਪੇਸ਼ ਹੋਣਾ ਚਾਹੀਦਾ ਸੀਗਾ। ਕਹਿੰਦੇ ਉਹਨਾਂ ਦੇ ਉੱਤੇ ਕੋਈ ਫੈਸਲਾ ਨਹੀਂ ਲਿਆ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਮਿੰਟਾਂ ਦੇ ਵਿੱਚ ਹੀ ਇੱਕ ਕਮੇਟੀ ਬਣਾ ਕੇ ਬਾਹਰ ਕੱਢ ਦਿੱਤਾ। ਇਹ ਦੋਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹ ਜੇ ਤਾਂ ਹੁਣ ਉਹਦੇ ਜਿਹੜੇ ਬਾਦਲ ਦੇ ਪਿਆਦੇ ਨੇ, ਉਹ ਥੋੜ੍ਹਾ ਉਹਨਾਂ ਨੂੰ ਆਪਦਿਆਂ ਨੂੰ ਕਹੂਗਾ, ਜਿਹੜੇ ਬਾਦਲ ਦੇ ਗੁਲਾਮ ਨੇ।
ਹਰਜਿੰਦਰ ਸਿੰਘ ਧਾਮੀ ਗੁਲਾਮ ਨੇ ਬਾਦਲ ਸਾਹਿਬ?
ਗੁਲਾਮ ਹੀ ਉਹ ਬਾਦਲ ਦੇ ਹੀ ਨੇ, ਹੋਰ ਕੀ ਆ ਇਹ ਇੱਕੋ ਹੀ ਚੱਕਟੇ ਵੱਟੇ ਤਾਂ ਹੈ, ਉਹਨਾਂ ਦੀ ਲਾਇਆ ਹੋਇਆ। ਤੇ ਉਹਦੇ ਕੀ ਧਾਮੀ ਦੀ ਜ਼ਰੂਰਤ ਆ ਵੀ ਉਹ ਪ੍ਰਧਾਨ ਦੀ ਅਹੁਦੇ ਤੇ ਬਣਿਆ, ਉਹ ਜਿਹਨੂੰ ਮਰਜ਼ੀ ਲਾ ਦੇਣਾ। ਇਹ ਤਾਂ ਉਹਨਾਂ ਦੀ ਮਿਹਰਬਾਨੀ ਹੈ ਬਾਦਲਾਂ ਦੀ, ਉਹਨਾਂ ਦੇ ਹੱਥ ਦੇ ਵਿੱਚ ਹੀ ਹੈ ਸਾਰਾ ਕੁਝ। ਤੇ ਮੈਨੂੰ ਐਂ ਦੱਸੋ ਵੀ ਜਿਹੜੇ ਬਾਦਲ ਜਥੇਦਾਰਾਂ ਨੂੰ ਘਰੇ ਬੁਲਾ, ਕੋਠੀ ਦੇ ਵਿੱਚ ਬੁਲਾ ਕੇ ਮਾਫੀਨਾਮਾ ਦਵਾ ਸਕਦੇ ਨੇ, ਤੇ ਉਹ ਕੀ ਨਹੀਂ ਕਰ ਸਕਦੇ? ਇਹ ਸਾਰੇ ਇਹਨਾਂ ਨੇ ਜਿਹੜਾ ਹੈਗਾ ਸੀ ਆਪਦੇ ਵਿੱਚ ਆਪਦੇ ਵਿੱਚ ਨੂੰ ਰਚਿਆ ਗਿਆ ਸੀ ਚੱਕਰ ਵਿਊ ਵੀ ਅਸੀਂ ਸੁਰਖਰੂ ਹੋ ਜਾਂਗੇ, ਪਰ ਇਹ ਆਪਦੇ ਉਸ ਜਾਲ ਦੇ ਵਿੱਚ ਫਸ ਗਏ ਆ ਸਾਰੇ। ਇਹ ਹੌਲੀ ਹੌਲੀ ਸਾਰੇ ਭੇਦ ਖੁੱਲ ਜਿਹੜੇ ਆਉਂਦੇ ਨੇ ਬਾਹਰੇ, ਕਿਸ ਤਰ੍ਹਾਂ ਇਹਨਾਂ ਨੇ ਤਾਣਾ ਬਾਣਾ ਬੁਣਿਆ, ਜੋ ਕੁਛ ਹੋਇਆ ਸਾਰਿਆਂ ਦੇ ਸਾਹਮਣੇ ਆ। ਤੇ ਜਿਹੜਾ ਪੰਥ ਆ, ਜਿਹੜਾ ਲੋਕ ਨੇ, ਉਹ ਸਾਰਾ ਕੁਛ ਸਮਝਦਾਰ ਨੇ। ਸੋਸ਼ਲ ਮੀਡੀਆ ਦਾ ਜ਼ਮਾਨਾ, ਸਾਰੀਆਂ ਗੱਲਾਂ ਬਾਹਰੇ ਆ ਜਾਂਦੀਆਂ ਨੇ। ਇਸ ਕਰਕੇ ਜਿਹੜੇ ਬਾਦਲ ਕੇ ਨੇ, ਇਹ ਤਾਂ ਇੱਕ ਬਹੁਤ ਵੱਡੇ ਗੁਨਾਹਗਾਰ ਨੇ, ਦੋਸ਼ੀ ਨੇ। ਸੰਗਤ ਤੇ ਗੁਰੂ ਇਹਨਾਂ ਨੂੰ ਕਦੇ ਬਖਸ਼ੂਗਾ ਨਹੀਂ, ਨਾ ਇਹ ਬਖਸ਼ੇ ਜਾਣਗੇ। ਹਜੇ ਇਹਨਾਂ ਦੇਖੋ ਮਾੜਾ ਹਾਲ ਹੋਰ ਕੀ ਹੋਣਾ, ਜਿਹੜਾ ਇਹਨਾਂ ਦੇ ਕੌਲੀ ਚੱਟ ਚਮਚੇ ਨੇ ਨਾ, ਉਹਨਾਂ ਦਾ ਵੀ ਮਾੜਾ ਬੁਰਾ ਹਾਲ ਹੋਣਾ। ਰੋਂਦੇ ਫਿਰਦੇ ਨੇ, ਸੁਖਬੀਰ ਬਾਦਲ ਤੋਂ ਬਿਨਾਂ ਪੰਥ ਨਹੀਂ ਬਚਦਾ, ਅਕਾਲੀ ਦਲ ਨਹੀਂ ਬਚਦਾ। ਉਹ ਤੁਸੀਂ ਛੱਡ ਕੇ ਤਾਂ ਦੇਖੋ, ਸਾਰੇ ਪਰੇ ਤਾਂ ਦਫਾ ਹੋ, ਨਿਕਲੋ ਕਿਤੇ ਉਹਦੇ ਵਿੱਚੋਂ, ਅਕਾਲੀ ਦਲ ਦੇ ਵਿੱਚੋਂ। ਤੁਸੀਂ ਨੇ ਸਾਰੇ ਅਕਾਲੀ ਦਲ ਨੂੰ ਐਸੇ ਖੂੰਜੇ ਲਾਤਾ, ਤੁਸੀਂ ਨੇ ਜ਼ੀਰੋ 'ਤੇ ਲਿਆ ਕੇ ਖੜ੍ਹਤਾ। ਕਿੱਥੇ ਸਰਕਾਰਾਂ ਬਣਦੀਆਂ ਸੀ, ਸੈਂਟਰ ਦੇ ਵਿੱਚ ਮੈਂ ਮੰਤਰੀ ਹੁੰਦੇ ਸੀ, ਕਿੱਥੇ ਤੁਸੀਂ ਅੱਜ ਦੋ ਤਿੰਨ ਸੀਟਾਂ ਵੀ ਨਹੀਂ ਜਿੱਤ ਸਕੇ। ਸ਼ਰਮ ਕਰ ਲਓ, ਸ਼ਰਮ। ਸਾਰਿਆਂ ਨੂੰ ਮੈਂ ਕਹਿਣਾ, ਜਿੰਨੇ ਉਹਦੇ ਇੱਕ ਰੋਂਦਾ ਫਿਰਦਾ ਸੀ ਹਾਏ ਬਾਦਲ ਤੋਂ ਬਿਨਾਂ ਮਰ ਜਾਂਗੇ ਅਸੀਂ, ਉਹ ਦਫਾ ਹੋ, ਤੁਸੀਂ ਡੁੱਬ ਕੇ ਮਰੋ ਸਾਰੇ। ਇਸ ਕਰਕੇ ਜਿਹੜੇ ਇਹ ਬਾਦਲ ਕਾ ਲਾਣਾ ਨਾ, ਇਹਨਾਂ ਨੇ ਬਹੁਤ ਕੁਛ ਕੀਤਾ ਪੰਥ ਨਾਲ, ਪੰਜਾਬ ਦੇ ਨਾਲ ਧੋਖੇ ਕੀਤੇ ਨੇ। ਆ ਇਹਨਾਂ ਦੀ ਬਦੌਲਤ ਆ ਕਿਸਾਨਾਂ ਦਾ ਰੁਲਣਾ ਸੜਕਾਂ ਦੇ ਉੱਤੇ, ਇੱਥੇ ਬੰਦੀ ਸਿੰਘਾਂ ਦਾ ਮੋਰਚੇ ਲੱਗਣੇ, ਇਹ ਬਾਦਲ ਕੇ ਲਾਣਿਆਂ ਦੀ ਬਦੌਲਤ ਹੈ। ਜੇ ਉਸ ਵੇਲੇ ਬੇਅਦਬੀ ਦੇ ਦੋਸ਼ੀਆਂ ਨੂੰ ਫੜਦੇ, ਉਹਨਾਂ ਨੂੰ ਦਾ ਇਹਨਾਂ ਨੇ ਸਾਥ ਦਿੱਤਾ, ਆਹ ਥਾਂ ਮੋਰਚਾ ਨਾ ਲੱਗਦਾ। ਜੇ ਉਸ ਟਾਈਮ ਇਹ ਸਰਕਾਰ ਸੀ, ਇਹਨਾਂ ਕੋਲੇ ਤਾਕਤ ਸੀ, ਸੈਂਟਰ ਵਿੱਚ ਇਹਨਾਂ ਦੇ ਵਜ਼ੀਰ ਸੀ, ਇਹਨਾਂ ਦੇ ਮੰਤਰੀ ਸੀ, ਉਦੋਂ ਇਹਨਾਂ ਨੇ ਕਿਉਂ ਨਹੀਂ ਬੰਦੀ ਸਿੰਘਾਂ ਦੀ ਰਿਹਾਈ 'ਤੇ ਮਤਾ ਪਾਇਆ? ਮਤਾ ਪਾ ਕੇ ਤਾਮਿਲਨਾਡੂ ਵਾਲਾ ਵਾਂਗੂ ਲੈ ਜਾਂਦੇ ਛਡਾ, ਲਿਆਉਂਦੇ ਛਡਾ ਕਢਾ ਕੇ। ਤੇ ਕਿਸਾਨਾਂ ਦਾ ਜਦੋਂ ਬਿੱਲ ਉੱਥੇ ਉਹਨਾਂ ਨੇ ਪਾਸ ਕਰਿਆ ਭਾਜਪਾ ਸਰਕਾਰ ਨੇ, ਉਦੋਂ ਇਹਨਾਂ ਨੇ ਸਮਰਥਨ ਕੀਤਾ।
ਬਹੁਤ ਬਿਆਨ ਵੀ ਨੇ ਇਹਨਾਂ ਦੇ, ਵੀਡੀਓ ਵੀ ਆਈਆਂ ਹੋਈਆਂ ਨੇ ਵੀ ਅਸੀਂ ਸਮਰਥਨ ਕਰਦੇ ਹਾਂ, ਬਹੁਤ ਵਧੀਆ ਹੋਇਆ। ਜਦੋਂ ਲੋਕਾਂ ਦੇ ਵਿੱਚ ਵਿਦਰੋਹ ਹੋ ਗਿਆ, ਲੋਕਾਂ ਦੇ ਵਿੱਚ ਰੋਹ ਹੋ ਗਿਆ, ਫਿਰ ਇਹ ਯੂ ਟਰਨ ਲੈ ਗਏ, ਫਿਰ ਕਿਸਾਨਾਂ ਵੱਲ ਆ ਖੜ੍ਹ ਗਏ। ਸਾਰਾ ਕੁਛ ਪਤਾ ਹੀ ਹੈ ਇਹਨਾਂ ਦਾ।
ਤੁਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਸਟੀਫਾਈ ਕਰਦੇ ਹੋ, ਉਹਨਾਂ ਦੇ ਨਾਲ ਸਟੈਂਡ ਕਰਦੇ ਹੋ?
ਅਸੀਂ
ਕਿਉਂਕਿ ਜੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ, ਫਿਰ ਕੀ ਲੱਗਦਾ ਕਿ ਵੀ ਜੇ ਕੋਈ ਕਾਰਵਾਈ ਹੁੰਦੀ ਹੈ ਸਾਰੀ ਚੀਜ਼ਾਂ ਦੇ ਵਿੱਚ ਵਿੱਚ ਕਿ ਫਿਰ ਜਵਾਬਦੇਹ ਹੋਵੋਗੇ ਤੁਸੀਂ ਉਸ ਚੀਜ਼ ਦੇ ਵਿੱਚ?
ਦੇਖੋ, ਜੇ ਅਸੀਂ ਅਸੀਂ ਤਾਂ ਜਿਹੜਾ ਜੋ ਕੁਛ ਅਸੀਂ ਦੇਖਿਆ, ਜੋ ਕੁਛ ਦੇਖ ਰਹੇ ਹਾਂ, ਜੋ ਬਾਦਲ ਕਾਲਾਣਾ ਦੂਜੇ ਜਥੇਦਾਰ ਨਾਲ ਕਰ ਰਿਹਾ, ਕੋਈ ਨਵੀਂ ਗੱਲ ਨਹੀਂ ਹੈਗੀ।
ਤੁਹਾਨੂੰ ਇਹ ਸ਼ੰਕਾ ਕਿ ਧੱਕੇ ਨਾਲ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ?
ਉਹ ਇਹੀ ਇਹੀ ਹੋਰ ਸਾਰਿਆਂ ਸਾਰਿਆਂ ਨੂੰ ਪਤਾ, ਸਾਰਿਆਂ ਦੇ ਸਾਹਮਣੇ ਹੀ ਸਾਰਾ ਕੁਛ।
ਤੁਸੀਂ ਫਿਰ ਸਟੈਂਡ ਉਹਨਾਂ ਨਾਲ ਸਪਸ਼ਟ ਹੈ, ਤੁਸੀਂ ਖੜੇ ਹੋ ਉਹਨਾਂ ਨਾਲ ਗਿਆਨੀ ਹਰਪ੍ਰੀਤ ਸਿੰਘ?
ਠੀਕ। ਅਤੇ ਦੇਖੋ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਹਾਂ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਹਾਂ, ਠੀਕ ਹੈ ਨਾ? ਅਸੀਂ ਉਹਨਾਂ ਨਾਲ ਖੜ੍ਹੇ ਹਾਂ, ਸਾਰਾ ਪੰਥ ਉਹਨਾਂ ਦੇ ਨਾਲ ਖੜ੍ਹਾ। ਹੋਰ ਵੀ ਬਹੁਤ ਸਾਰੇ ਜਿਹੜੇ ਪੰਥ ਦਰਦੀ ਨੇ ਉਹਨਾਂ ਦੇ ਹੱਕ ਦੇ ਵਿੱਚ ਆ ਰਹੇ ਨੇ ਕਿ ਬਾਦਲ ਕਾ ਦੇ ਇੱਕ ਇੱਕ ਰੂਟੀਨ ਬਣ ਗਈ ਆ। ਜਦੋਂ ਕੋਈ ਜਥੇਦਾਰ ਇਹਨਾਂ ਦੇ ਵਿਰੋਧ ਦੇ ਵਿੱਚ ਹੋ ਜਾਂਦਾ, ਫਿਰ ਇਹ ਉਹਦੀ ਕਿਰਦਾਰ ਕੁਸ਼ੀ ਕਰਕੇ ਉਹਨੂੰ ਲਾਹੁੰਦੇ ਨੇ, ਉਹਨੂੰ ਕਿਸੇ ਤਰੀਕੇ ਨਾਲ ਲੋਕਾਂ ਦੇ ਵਿੱਚ ਬਦਨਾਮ ਕਰਦੇ ਨੇ ਵੀ ਹਾਂ ਇਹ ਐਂ ਕਰਤਾ ਜੀ, ਇਹਨੇ ਉਹ ਕਰਤਾ, ਤਾਂ ਇਹਨੂੰ ਜਥੇਦਾਰ ਤੋਂ ਫਾਰਗ ਕਰਤਾ।
ਬਾਬਾ ਜੀ, ਦੂਜੇ ਪਾਸੇ ਪੰਜਾਬੀ ਕਲਾਕਾਰ ਆਪਣੇ ਪ੍ਰੋਗਰਾਮ ਕਰ ਰਹੇ ਨੇ, ਹਾਲਾਂਕਿ ਸਭ ਦਾ ਕਿੱਤਾ ਹੈ, ਪਰ ਇੰਨੀ ਦਿਨੀ ਦੇ ਵਿੱਚ ਜਿਵੇਂ ਪੰਦਰਵਾੜਾ ਚੱਲ ਰਿਹਾ ਸ਼ਹੀਦਾਂ ਦੇ, ਗੁਰੂ ਗੋਬਿੰਦ ਸਿੰਘ ਜੀ ਹੋਰਾਂ ਦਾ ਪਰਿਵਾਰ, ਸਰਸਾ ਨਦੀ ਦਾ ਵਿਛੋੜਾ, ਚਮਕੌਰ ਸਾਹਿਬ ਦੀ ਗੜ੍ਹੀ, ਇਹ ਸਾਰੀਆਂ ਚੀਜ਼ਾਂ ਜ਼ਿਹਨ ਦੇ ਵਿੱਚ ਆਉਂਦੀਆਂ ਨੇ ਤੇ ਸਰਹੰਦ ਫਤਿਹਗੜ੍ਹ ਸਾਹਿਬ ਤੱਕ ਜਾਂਦੇ ਹਾਂ। ਪਰ ਕਈ ਸਿੰਗਰ ਨੇ, ਨਾਮੀ ਕਲਾਕਾਰ ਨੇ, ਜਿਵੇਂ ਕਿ ਬੱਬੂ ਮਾਨ, ਏ ਪੀ ਢਿੱਲੋਂ, ਇਹ ਪ੍ਰੋਗਰਾਮ ਕਰ ਰਹੇ ਆ। ਹਾਲਾਂਕਿ ਇਹਨਾਂ ਦਾ ਕਿੱਤਾ, ਮੈਂ ਉਹ ਫਿਰ ਉਹੀ ਗੱਲ ਕਰ ਰਿਹਾ, ਪਰ ਕੀ ਲੱਗਦਾ ਕਿ ਇਹਨਾਂ ਨੂੰ ਉਹ ਉਹ ਪ੍ਰੋਗਰਾਮ ਪੋਸਟਪੋਨ ਕਰਨੇ ਚਾਹੀਦੇ ਜਾਂ ਇਹ ਇਹਨਾਂ ਦਿਨਾਂ ਤੋਂ ਬਾਹਰ ਰੱਖਣੇ ਚਾਹੀਦੇ ਸੀਗੇ, ਜਿਵੇਂ ਬੱਬੂ ਮਾਨ ਗੁੜਗਾਉਂ ਦੇ ਵਿੱਚ ਕਰ ਰਹੇ ਨੇ ਤੇ ਏ ਪੀ ਢਿੱਲੋਂ ਚੰਡੀਗੜ੍ਹ ਦੇ ਵਿੱਚ ਕਰ ਰਹੇ ਨੇ?
ਦੇਖੋ, ਮੈਂ ਤਾਂ ਪਹਿਲਾਂ ਹੀ ਕਹਿਣਾ ਵੀ ਜਦੋਂ ਆਹ ਪੰਦਰਵਾੜਾ ਚੱਲਦਾ, ਅੱਜ ਦੀ ਰਾਤ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਗਿਆ,
ਜੀ।
ਫਿਰ ਪਰਿਵਾਰ ਵਿਛੋੜਾ ਹੋਇਆ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਹੋਈ, ਸਤਿਗੁਰਾਂ ਦਾ ਸਾਰਾ ਪਰਿਵਾਰ ਇਕੱਠਾ ਨਹੀਂ ਹੋਇਆ, ਖੇਰੂ ਖੇਰੂ ਹੋ ਗਿਆ। ਇਹ ਦਿਨ ਸ਼ਹੀਦਾਂ ਨੇ ਨਿੱਕੀਆਂ ਜਿੰਦਾਂ ਵੱਡੇ ਸਾਕੇ। ਸਾਨੂੰ ਜਿਹੜੇ ਸਿੰਗਰ ਉਹ ਸਾਡੇ ਵੀਰ ਨੇ, ਪੰਜਾਬ ਦੇ ਜਾਏ ਨੇ, ਉਹਨਾਂ ਨੂੰ ਆਪ ਹੀ ਹੋਣਾ ਚਾਹੀਦਾ ਵੀ ਇਹਨੇ ਦਿਨਾਂ ਦੇ ਵਿੱਚ ਨਾ ਕਰਨ। ਜੇ ਦੋ ਚਾਰ ਦਿਨ ਨਹੀਂ, ਆਹ ਹਫ਼ਤਾ ਨਾ ਕਰਨਗੇ, ਅੱਗੜ ਪਿਛੜ ਕਰ ਲੈਣ, ਉਦੋਂ ਤਾਂ ਕੋਈ ਰੋਕਦਾ ਨਹੀਂ ਹੈਗਾ। ਪਰ ਆਹ ਦਿਨਾਂ ਦੇ ਵਿੱਚ ਸੋਚਣਾ ਚਾਹੀਦਾ। ਅਤੇ ਫਿਰ ਜਿਹੜੀ ਜੇ ਉਹ ਪ੍ਰੋਗਰਾਮ ਕਰਨਗੇ, ਉਹਨਾਂ ਸੁਭਾਵਿਕ ਹੀ ਜਿਹੜੇ ਹੈਗੇ ਨੇ ਸੰਗਤ ਆ, ਜਿਹੜੇ ਲੋਕ ਆ, ਉਹ ਵਿਰੋਧ ਕਰਨਗੇ ਉਹਨਾਂ ਦਾ, ਉਹਨਾਂ ਦਾ ਹੀ ਨੁਕਸਾਨ ਹੈ।
ਕਰਨ ਦੇ ਵਿੱਚ।
ਇਹ ਆਪਣੇ ਆਪ ਨੂੰ ਕਿਉਂ ਨਹੀਂ ਸਮਝ ਆਉਂਦੀ ਬਾਬਾ ਜੀ? ਜੇ ਕਿਉਂਕਿ ਆਪਣੇ ਆਪ ਨੂੰ ਬੜੀਆਂ ਵੱਡੀਆਂ ਚੀਜ਼ਾਂ ਕਹਿੰਦੇ ਕਿ ਸਾਨੂੰ ਬਹੁਤ ਗਿਆਨ ਆ, ਅਸੀਂ ਸਮਾਜ ਦੇ ਨਾਲ ਵਿਚਰਦੇ ਹਾਂ, ਸਾਨੂੰ ਪਤਾ ਹੈ ਕਿੱਥੇ ਕਿਹੜੀ ਕੀ ਚੀਜ਼ ਹੁੰਦੀ ਹੈ। ਫਿਰ ਇਹ ਚੀਜ਼ਾਂ ਕਿਉਂ ਨਹੀਂ ਧਿਆਨ ਦੇ ਵਿੱਚ ਰਹਿ ਰਹੀਆਂ ਕਿ ਇਹ ਦਿਨ ਕਿਹੜੇ ਚੱਲ ਰਹੇ ਨੇ ਤੇ ਅਸੀਂ ਕੀ ਕਰ ਰਹੇ ਹਾਂ?
ਇਹ ਤਾਂ ਹੁਣ ਉਹੀ ਦੱਸਣ ਨਾ, ਉਹ ਕਿਉਂ ਕਰਦੇ ਨੇ, ਵੀ ਜਾਣ ਬੁੱਝ ਕੇ ਕਰਦੇ ਨੇ ਉਹ, ਜਾਂ ਉਹਨਾਂ ਦਾ ਦਿਮਾਗ ਹੀ ਇੰਨਾ ਕੁ, ਉਹ ਦੱਸਣ ਵੀ ਦਿਮਾਗ ਇੰਨਾ ਕੁ ਜਾਂ ਜਾਣ ਬੁੱਝ ਕੇ ਉਹ ਕਰਦੇ ਨੇ, ਇਹ ਹੁਣ ਉਹ ਦੱਸ ਸਕਦੇ ਨੇ। ਠੀਕ ਆ ਨਾ? ਇਹ ਨਹੀਂ ਹੋਣੇ ਚਾਹੀਦੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਸਾਰੇ ਸਿੰਗਰ ਸਾਡੇ ਵੀਰ ਨੇ, ਪੰਜਾਬ ਦੇ ਜਾਏ ਨੇ, ਆਹ ਦਿਨਾਂ ਦੇ ਵਿੱਚ ਭਾਈ ਤੁਸੀਂ ਨਾ ਕਰਿਆ ਕਰੋ, ਅੱਗੜ ਪਿਛੜ ਕਰਿਆ ਕਰੋ, ਕੋਈ ਰੋਕਦਾ ਨਹੀਂ, ਜਿੱਥੇ ਮਰਜ਼ੀ ਕਰੀ ਜਾਓ। ਸਾਰਿਆਂ ਨੂੰ ਇਹ ਸਾਡੀ ਅਪੀਲ ਆ, ਕੋਈ ਵੀ ਹੈ ਛੋਟਾ ਵੱਡਾ ਸਿੰਗਰ, ਅਤੇ ਪੰਜਾਬ ਨੂੰ ਬਚਾਓ। ਇੱਕ ਜਿਹੜੇ ਗਾਣੇ ਨੇ ਚੰਗੇ ਗਾਉਣੇ ਚਾਹੀਦੇ ਨੇ ਸੱਭਿਆਚਾਰ ਦੇ ਨਾਂ 'ਤੇ। ਅੱਜ ਜਿਹੜਾ ਸਿੰਗਰਾਂ ਨੇ ਜਨਾਜ਼ਾ ਕੱਢਤਾ ਸੱਭਿਆਚਾਰ ਦਾ, ਲੋਕ ਗੀਤ ਜੇ ਉਹ ਗਾਉਣੇ ਚਾਹੀਦੇ ਨੇ, ਸੱਭਿਆਚਾਰ ਉਹਨੂੰ ਕਿਹਾ ਜਾਂਦਾ ਜਿਹਦਾ ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕੇ। ਅਤੇ ਮੈਂ ਮੈਨੂੰ ਇੱਕ ਸਿੰਗਰ ਵਧੀਆ ਲੱਗਦਾ ਜਿਹਨੇ ਹਜੇ ਤੱਕ ਕੋਈ ਐਸਾ ਗਾਣਾ ਨਹੀਂ ਗਾਇਆ ਜਿਹਨੂੰ ਨਾ ਸੁਣਿਆ ਜਾ ਸਕਦਾ ਪਿਆਰ ਪਰਿਵਾਰ, ਉਹ ਆ ਪਾਲੀ ਦਿੱਤ ਵਾਲੀਆ। ਉਹਦੇ ਜਿੰਨੇ ਵੀ ਤੁਸੀਂ ਗੀਤ ਨੇ ਉਹ ਅਸਲ ਸੱਭਿਆਚਾਰ ਉਹ ਆ। ਤੁਸੀਂ ਜਰੇ ਮਾਰੇ ਸੁਣ ਲਓ, ਉਹ ਪਰਿਵਾਰ 'ਚ ਬਹਿ ਕੇ ਸੁਣ ਸਕਦੇ ਹੋ। ਮੈਂ ਤਾਂ ਨਹੀਂ ਉਹਦਾ ਸੁਣਿਆ ਜਿੱਦਣ ਦਾ ਮੈਂ ਦੇਖਦਾ ਉਹਨੂੰ, ਵੀ ਕੋਈ ਐਸਾ ਹੋ ਸਕਦਾ ਕੋਈ ਨੇ ਕੱਢਤਾ ਹੋਵੇ ਨਾ ਖਿਆਲ, ਪਰ ਜਿੰਨੇ ਵੀ ਉਹਦੇ ਗਾਣੇ ਆਏ ਨੇ ਉਹ ਸਾਰੇ ਬਹੁਤ ਵਧੀਆ ਆਏ ਨੇ। ਅਤੇ ਇਸ ਕਰਕੇ ਉਸ ਦੀ ਤਰ੍ਹਾਂ ਸਾਰਿਆਂ ਨੂੰ ਇਹ ਜਿਹੜਾ ਹੈਗਾ ਸਾਡਾ ਪੰਜਾਬ ਆ, ਅਸੀਂ ਜੇ ਇੱਥੇ ਲੱਚਰਤਾ ਪੈਦਾ ਕਰਾਂਗੇ, ਅਸ਼ਲੀਲਤਾ ਪੈਦਾ ਕਰਾਂਗੇ, ਨੁਕਸਾਨ ਸਾਡਾ ਹੈ ਅਤੇ ਗਾਹਾਂ ਉਹਨਾਂ ਦੇ ਬੱਚੇ ਵੀ ਹੋਣਗੇ, ਸਿੰਗਰਾਂ ਦੇ ਬੱਚੇ ਵੀ ਹੋਣਗੇ। ਅਤੇ ਇਸ ਕਰਕੇ ਅਸੀਂ ਨੌਜਵਾਨ ਪੀੜ੍ਹੀ ਨੂੰ ਸੇਧ ਦੇਣੀ ਆ। ਬ ਪੰਜਾਬ ਗੁਰਾਂ ਦੇ ਨਾਮ 'ਤੇ ਵੱਸਦਾ, ਇੱਥੇ ਲੱਚਰਤਾ ਦਾ ਕੋਈ ਕੰਮ ਨਹੀਂ ਹੈਗਾ। ਜੇ ਤੁਸੀਂ ਵਧੀਆ ਸਮਾਜ ਨੂੰ ਸੇਧ ਦੇਣ ਵਾਲੇ, ਨੌਜਵਾਨਾਂ ਨੂੰ ਸੇਧ ਦੇਣ ਵਾਲੇ, ਬੱਚੇ ਬੱਚੀਆਂ ਨੂੰ ਸੇਧ ਦੇਣ ਵਾਲੇ ਇਹੋ ਜਿਹੇ ਜਿਹੜੇ ਹੈਗੇ ਗੀਤ ਗਾਓ, ਗੀਤ ਬਣਾਓ ਜਿਹਦੇ ਨਾਲ ਕਿਸੇ ਨੂੰ ਸੇਧ ਮਿਲ ਸਕੇ। ਇਹ ਨਾ ਹੋਵੇ ਤੁਸੀਂ ਲੱਚਰਤਾ ਵੱਲ ਜਿਹੜੇ ਨੌਜਵਾਨਾਂ ਨੂੰ ਪ੍ਰੇਰੋ, ਸਾਡੇ ਨੌਜਵਾਨ ਜਿਹੜਾ ਜੀਵਨ ਉਹਨਾਂ ਦਾ ਖਰਾਬ ਹੋ ਜੇ, ਬਰਬਾਦ ਹੋ ਜੇ। ਤੁਹਾਡੀਆਂ ਤਾਂ ਆਪਣੀਆਂ ਲਾਈਫਾਂ ਬਣੀਆਂ ਹੋਈਆਂ ਨੇ, ਤੁਸੀਂ ਰੁਪਈਏ ਇਕੱਠੇ ਕਰਨੇ ਨੇ, ਅਤੇ ਦੂਜਿਆਂ ਤੁਸੀਂ ਲਾਈਫ ਇੱਕ ਲੱਚਰਤਾ ਫੈਲਾ ਕੇ ਰੁਪਈਏ ਇਕੱਠੇ ਕਰ ਲਏ, ਤੁਸੀਂ ਤਾਂ ਝੋਲੀਆਂ ਭਰ ਲਈਆਂ। ਜਿਹਨੇ ਸੁਣਨਾ ਗਾਣਾ ਉਹਨਾਂ ਦੀ ਤਾਂ ਲਾਈਫ ਬਰਬਾਦ ਹੋ ਗਈ ਨਾ, ਉਹਦਾ ਜੀਵਨ ਖਰਾਬ ਹੋ ਗਿਆ ਨਾ, ਉਹ ਵੀ ਦੇਖਣਾ ਨਾ ਸਾਰਿਆਂ ਨੇ। ਇਹੋ ਜਿਹੇ ਗੀਤ ਸਾਰਿਆਂ ਨੇ ਗਾਉਣੇ ਚਾਹੀਦੇ ਨੇ। ਅਤੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਅਤੇ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਨਾ ਪ੍ਰੋਗਰਾਮ ਕਰਿਆ ਕਰੋ। ਵੈਸੇ ਤੁਸੀਂ ਤੁਹਾਡਾ ਰੁਜ਼ਗਾਰ ਆ, ਕੋਈ ਗੱਲ ਨਹੀਂ, ਸਮਝਦੇ ਹਾਂ ਅਸੀਂ, ਪਰ ਆਹ ਹਫ਼ਤਾ ਤਾਂ ਜ਼ਰੂਰ ਇਹ ਦੇਖਣਾ ਚਾਹੀਦਾ ਹਰੇਕ ਸਾਡੇ।
ਇਹ ਪ੍ਰੋਗਰਾਮ ਜਿਹੜੇ ਹੁਣ ਰੱਖ ਲਏ ਗਏ ਨੇ, ਇਹ ਤਾਂ ਚਲੋ ਉਹਨਾਂ ਨੂੰ ਹੁਣ ਕਰਨੇ ਪੈਣੇ ਆ। ਕੀ ਲੱਗਦਾ ਕਿ ਜੇ ਹੁਣ ਅੱਗੇ ਤੋਂ ਇਸ ਚੀਜ਼ ਦਾ ਉਹਨਾਂ ਨੂੰ ਖਿਆਲ ਕਰਨਾ ਚਾਹੀਦਾ ਕਿ ਵੀ ਇਨ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ?
ਦੇਖੋ, ਇਹ ਤਾਂ ਹੁਣ ਉਹ
ਕਿ ਹੁਣ ਵੀ ਵਿਰੋਧ ਹੋਏਗਾ ਜੇ ਗ- ਹੁਣ ਇਹ ਪ੍ਰੋਗਰਾਮ ਕਰਨਗੇ ਇੱਕੀ ਤਰੀਕ ਨੂੰ ਭਾਵੇਂ ਬੱਬੂ ਮਾਨ?
ਦੇਖੋ, ਜੇ ਜੇ ਕੋਈ ਕਰੂਗਾ ਫਿਰ ਵਿਰੋਧ ਤਾਂ ਹੋਊਗਾ ਹੀ ਨਾ।
ਹੂੰ
ਸੋਸ਼ਲ ਮੀਡੀਆ 'ਤੇ ਵਿਰੋਧ ਹੋਊ, ਜੇ ਉੱਥੇ ਜਾ ਕੇ ਲੋਕ ਕਰਨਗੇ, ਸਾਰੇ ਜੋੜ ਮੇਲਿਆਂ ਜਾਣਗੇ।
ਹੂੰ ਹੂੰ
ਫਿਰ ਵੀ ਦੇਖੋ, ਜੇ ਅਸੀਂ ਲਾਹਨਤ ਖੱਟਣੀ ਆ ਫਿਰ ਉਹ ਕਰ ਸਕਦੇ ਨੇ
ਹੂੰ
ਅਤੇ ਪੋਸਟਪੋਨ ਵੀ ਹੋ ਸਕਦਾ, ਕੋਈ ਗੱਲ ਨਹੀਂ, ਦਿਨ ਅੱਗੇ ਪਿੱਛੇ ਨਹੀਂ ਹੋ ਸਕਦੇ, ਅੱਗੇ ਹੋ ਹੀ ਜਾਂਦੇ ਨੇ ਸਾਰਾ ਕੁਛ।
ਹੂੰ ਜੀ
ਉਹ ਉਹਨਾਂ ਦੇ ਹੱਥ ਵੱਸ ਆ, ਉਹ ਜਿਵੇਂ ਚਾਹੁਣ ਉਵੇਂ ਕਰਨ।
ਹੂੰ
ਅਤੇ ਅਸੀਂ ਤਾਂ ਇਹੀ ਅਪੀਲ ਕਰ ਸਕਦੇ ਹਾਂ ਵੀ ਪੰਜਾਬ ਨੂੰ ਬਚਾਓ। ਆਹ ਦਿਨਾਂ ਦੇ ਵਿੱਚ ਸ਼ਹੀਦੀ ਦਿਹਾੜੇ ਪੰਦਰਵਾੜਾ ਚੱਲਦਾ ਜਿਹੜਾ, ਇਸ ਦੇ ਵਿੱਚ ਨਾ ਤਾਂ ਕੋਈ ਖੁਸ਼ੀ ਦਾ ਪ੍ਰੋਗਰਾਮ ਰੱਖਿਆ ਜਾਵੇ, ਨਾ ਇਹ ਸਭ ਜਿਹੜਾ ਤੁਸੀਂ ਗੀਤ ਗਾਉਂਦੇ ਹੋ, ਕੋਈ ਅਖਾੜਾ ਲਾਉਂਦੇ ਹੋ ਜਾਂ ਤੁਹਾਡਾ ਪ੍ਰੋਗਰਾਮ ਇਹ ਰੱਖਿਆ ਜਾਵੇ।
ਹੂੰ ਹੂੰ
ਇਹ ਅਸੀਂ ਸਾਰਿਆਂ ਨੂੰ, ਵੱਡੇ ਛੋਟੇ ਕਲਾਕਾਰਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ। ਬਾਕੀ ਮੰਨਣਾ ਨਾ ਮੰਨਣਾ ਉਹ ਉਹਨਾਂ ਦੀ 'ਤੇ ਡਿਪੈਂਡ ਕਰਦਾ, ਅਸੀਂ ਤਾਂ ਅਪੀਲ ਹੀ ਕਰ ਸਕਦੇ।
ਠੀਕ ਹੈ, ਬਹੁਤ ਸ਼ੁਕਰੀਆ। ਬਾਬਾ ਜੀ ਸਾਡੇ ਨਾਲ ਸੀਗੇ ਤਾਂ ਅਸੀਂ ਗੱਲਬਾਤ ਕੀਤੀ ਹੈ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਖੜੇ ਆ, ਸਾਰਾ ਪੰਥ ਉਹਨਾਂ ਦੇ ਨਾਲ ਖੜਾ ਹੈ। ਜੋ ਚੀਜ਼ ਹੋਈ ਹੈ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ, ਪਰ ਜੋ ਜਾਂਚ ਹੋ ਰਹੀ ਹੈ, ਜਾਂਚ ਤੋਂ ਬਾਅਦ ਕੀ ਤਸਵੀਰਾਂ ਹੁੰਦੀਆਂ ਨੇ। ਇਹਨਾਂ ਦਾ ਇਹ ਵੀ ਹੈ ਕਿ ਧੱਕੇ ਦੇ ਨਾਲ ਇਹ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ, ਥੋਪੀਆਂ ਜਾ ਰਹੀਆਂ ਨੇ, ਪਰ ਇਸ ਨੂੰ ਕਲੀਅਰ ਕਰਨਾ ਚਾਹੀਦਾ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਆਏਗਾ। ਦੂਜੇ ਪਾਸੇ ਕਲਾਕਾਰਾਂ ਨੂੰ ਬੇਨਤੀ ਕੀਤੀ ਹੈ, ਭਾਵੇਂ ਉਹ ਬੱਬੂ ਮਾਨ ਨੇ, ਭਾਵੇਂ ਉਹ ਏਪੀ ਢਿੱਲੋਂ ਨੇ, ਕਿ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਧਿਆਨ ਹੋਣਾ ਚਾਹੀਦਾ ਹੈ ਕਿ ਤੁਹਾਡੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਇਹ ਨਹੀਂ ਹੁੰਦਾ ਕਿ ਸ਼ਹੀਦੀ ਦਿਹਾੜੇ ਪੰਦਰਵਾੜਾ ਜਿਹੜਾ ਚੱਲ ਰਿਹਾ, ਤੁਸੀਂ ਇਹ ਪ੍ਰੋਗਰਾਮ ਨਾ ਕਰੋ। ਇਹਨਾਂ ਨੇ ਅਪੀਲ ਕੀਤੀ, ਜੇ ਸੋਸ਼ਲ ਮੀਡੀਆ ਦੇ ਉੱਤੇ ਵਿਰੋਧ ਹੋਏਗਾ ਤਾਂ ਅਸੀਂ ਵਿਰੋਧ ਕਰਾਂਗੇ, ਜੇ ਉੱਥੇ ਆ ਕੇ ਨਹੀਂ ਵਿਰੋਧ ਕਰ ਸਕਦੇ ਤਾਂ ਇੱਥੇ ਬੈਠੇ ਵਿਰੋਧ ਕਰਾਂਗੇ। ਇਹਨਾਂ ਦਾ ਇਹ ਕਹਿਣਾ ਹੈ ਕਿ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਪ੍ਰੋਗਰਾਮ ਕੈਂਸਲ ਵੀ ਹੋ ਸਕਦੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਜਗਮੀਤ, ਧੰਨਵਾਦ।